ਇਹ ਸਚਾਈ ਨਾਲ ਚੱਲਣ ਵਾਲੀ ਜਿਸ ਤਰ੍ਹਾਂ ਸਾਡਾ ਵੀ ਜੋ ਸ਼ਹੀਦ ਵੀ ਕਹਿਦਾਂਗੇ ਅੱਜ ਸਿੱਧੂ ਮੂਸੇਵਾਲੇ ਦੇ ਕਤਲ ਨੂੰ 3 ਸਾਲ ਹੋ ਗਏ ਨੇ ਅੱਜ ਸਿੱਧੂ ਮੂਸੇਵਾਲੇ ਦੀ ਵਰਸੀ ਤੇ ਸਿੱਧੂ ਨੂੰ ਯਾਦ ਕਰਨ ਵਾਲੇ ਚਾਉਣ ਵਾਲੇ ਸਿੱਧੂ ਮੂਸੇਵਾਲੇ ਦੇ ਪਿੰਡ ਮੂਸਾ ਪਹੁੰਚ ਰਹੇ ਸਨ ਤੇ ਇਸ ਮੌਕੇ ਤੇ ਮਸ਼ਹੂਰ ਗਾਇਕ ਜਸਵਿੰਦਰ ਬਰਾੜ ਵੀ ਉੱਥੇ ਪਹੁੰਚੇ ਤੇ ਬਹੁਤ ਹੀ ਭਾਉਕ ਨਜ਼ਰ ਆਈ ਤੇ ਉਹਨਾਂ ਨੇ ਜੋ ਕਿਹਾ ਤੁਸੀਂ ਵੀ ਇੱਕ ਵਾਰੀ ਜ਼ਰੂਰ ਸੁਣੋ ਪਹਿਲੀ ਗੱਲ ਤਾਂ ਜੀ ਤੀਜੀ ਵਰਸੀ ਤੇ ਇੰਨਾ ਇਕੱਠ ਦੇਖ ਕੇ ਮਾਨੂੰ ਇਹ ਸਪੂਨ ਮਿਲਿਆ ਵੀ ਲੋਕਾਂ ਦੇ ਦਿਲਾਂ ਚੋਂ ਸਿੱਧੂ ਨੂੰ ਖਤਮ ਨਹੀਂ ਕਰ ਸਕੇ ਹੈਨਾ ਇਹਦੇ ਪ੍ਰਸ਼ਾਸਕਾਂ ਨੂੰ ਕੋਈ ਡਰ ਨਹੀਂ ਕੋਈ ਖੌਫ ਨਹੀਂ ਕਹਿੰਦੇ ਨੇ ਵੀ ਜਦੋਂ ਕੋਈ ਦਿਲੋਂ ਕਿਸੇ ਨੂੰ ਪਿਆਰ ਕਰਦਾ ਹੈ ਫਿਰ ਉਹ ਰੱਬ ਨੂੰ ਹਾਜ਼ਰ-ਨਾਜ਼ਰ ਜਾਣ ਕੇ ਕਰਦਾ ਹੈ ਹੁਣ ਤੁਸੀਂ ਦੇਖੋ ਇੱਕ ਬਾਪ ਕਿਵੇਂ ਮਿਲਕਦਾ ਹੈ ਉਹ ਕਹਿੰਦਾ ਵੀ ਜਿੱਥੋਂ ਵੀ ਜਿੱਥੋਂ ਤੱਕ ਮੇਰੇ ਤੋਂ ਜਾਇਆ ਗਿਆ ਮੈਂ ਉੱਥੇ ਤੱਕ ਜਾਊਗਾ ਮੈਨੂੰ ਲੋਕੋ ਜੋ ਮਰਜੀ ਕਹਿਣ ਪ੍ਰਾਣੀਆਂ ਕਹਾਵਤਾਂ ਤੁਸੀਂ ਸੁਣੀਆਂ ਨਾ ਵੀ ਮਾਪੇ ਖੂਚ ਪੁੱਠੇ ਲਟਕ ਜਾਂਦੇ ਆ ਇਹ ਤਾਂ ਹੁਣ ਪੁੱਠੇ ਲੱਟ ਕੇ ਪਏ ਆ ਖੂਚ ਇਹਨਾਂ ਨੂੰ ਜਿੱਥੇ ਆਏ ਲੱਗਦਾ ਵੀ ਜੇ ਇਧਰੋਂ ਇਨਸਾਫ ਮਿਲੂਗਾ ਇਧਰੋਂ ਮਿਲੂਗਾ ਇਧਰੋਂ ਮਿਲੂਗਾ ਜਿਵੇਂ ਇੱਕ ਮਾਂ ਦਾ ਬੱਚਾ ਬਿਮਾਰ ਨਹੀਂ ਹੁੰਦਾ ਉਹ ਕਿਸੇ ਵੈਦ ਕੋਲੇ ਵੀ ਜਾਂਦੀ ਉਹ ਹੋਮੋਪੈਥੀ ਵਾਲੇ ਕੋਲੇ ਵੀ ਜਾਂਦੀ ਹੈ ਉਹ ਐਨੋਪੈਥੀਆਣੀ ਕੋਲੇ ਵੀ ਜਾਂਦੀ ਹੈ ਹੁਣ ਇਹ ਕਿ ਇਹ ਇਨਸਾਫ ਦੀ ਬਿਮਾਰੀ ਹੈ ਹਨਾ ਆਪਾ ਸਾਰੇ ਭਾਈਦਿਆਂ ਜਿੱਥੋਂ ਮਰਜੀ ਮਿਲੇ ਜਿੱਥੇ ਮਰਜੀ ਜਾਣਾ ਪਵੇ ਪਰ ਜਸਟਿਸ ਫੌਰ ਸਿੱਧੂ ਉਸੇ ਬੜਾ ਇਨਸਾਫ ਮਿਲਣਾ ਹੀ ਚਾਹੀਦਾ ਕੀ ਕਾਰਨ ਰਿਹਾ ਕਿ ਆਮ ਘਰ ਦੇ ਵਿੱਚੋਂ ਟਿੱਬਿਆਂ ਦੇ ਵਿੱਚੋਂ ਇੰਨੀ ਮਿਹਨਤ ਕੀਤੀ ਮਾਪੇ ਨੇ ਔਖਾ ਸੁੱਖਾ ਨਾਲ ਪਾਲਿਆ ਸੀ ਕੀ ਉਹਦੀ ਤਰੱਕੀ ਚੁਗ ਗਈ ਸਰਕਾਰ ਨੂੰ ਜਾਂ ਆਹ ਹੀ ਕਾਰਨ ਤਾਂ ਸਮਝ ਨਹੀਂ ਆਉਂਦਾ ਵੀ ਉਹਨੇ ਕਿਸੇ ਦਾ ਕੀ ਮਾਰਾ ਕਰਤਾ ਸੀ ਇੱਕ ਕਲਾਕਾਰ ਕਿਸੇ ਦਾ ਕੀ ਮਾਰਾ ਕਰ ਸਕਦਾ ਹਲੇ ਤਾਂ ਹੁਣੇ ਉੱਠਿਆ ਸੀ ਹਾਂ ਤਾਂ ਬਗੀਚੇ ਦਾ ਸਜਰਾ ਉੱਪਰ ਲਸੀ ਉਹਨੇ ਕਿਸੇ ਦਾ ਕੀ ਖੋਣਾ ਸੀ ਉਹਦੀ ਆਪ ਦੀ ਕਲਮ ਸੀ ਆਪ ਦਾ ਆਪ ਦੀ ਆਵਾਜ਼ ਸੀ ਆਈ ਤਾਂ ਅੱਜ ਤੱਕ ਦਿਮਾਗ ਤੋਂ ਆਈ ਨਹੀਂ ਸਮਝ ਆਇਆ ਸੱਚਾਈ ਰਚਣ ਵਾਲੀ ਜਿਸ ਤਰ੍ਹਾਂ ਸਾਡਾ ਵੀ ਜੋ ਸ਼ਹੀਦ ਵੀ ਕਹਿੰਦਾ ਹੁਣ ਅੱਜ ਸਿੱਤੂ ਮੁਸੇਵਾਲੇ ਦੇ ਕਤਲ ਨੂੰ 3 ਸਾਲ ਹੋ ਗਏ ਨੇ ਅੱਜ ਸਿੱਧੂ ਮੂਸੇਵਾਲੇ ਦੀ ਵਰਸੀ ਤੇ ਸਿੱਧੂ ਨੂੰ ਯਾਦ ਕਰਨ ਵਾਲੇ ਚਾਉਣ ਵਾਲੇ ਸਿੱਧੂ ਮੂਸੇਵਾਲੇ ਦੇ ਪਿੰਡ ਮੂਸਾ ਪਹੁੰਚ ਰਹੇ ਸਨ ਤੇ ਇਸ ਮੌਕੇ ਤੇ ਮਸ਼ਹੂਰ ਗਾਇਕ ਜਸਵਿੰਦਰ ਬਰਾੜ ਵੀ ਉੱਥੇ ਪਹੁੰਚੇ ਤੇ ਬਹੁਤ ਹੀ ਭਾਉਕ ਨਜ਼ਰ ਆਈ ਤੇ ਉਹਨਾਂ ਨੇ ਜੋ ਕਿਹਾ ਤੁਸੀਂ ਵੀ ਇੱਕ ਵਾਰੀ ਜ਼ਰੂਰ ਸੁਣੋ ਪਹਿਲੀ ਗੱਲ ਤਾਂ ਜੀ ਤੀਜੀ ਵਰਸੀ ਤੇ ਇੰਨਾ ਇਕੱਠ ਦੇਖ ਕੇ ਮਾਨੂੰ ਇਹ ਸਕੂਨ ਮਿਲਿਆ ਵੀ ਲੋਕਾਂ ਦੇ ਦਿਲਾਂ ਚੋਂ ਸਿੱਧੂ ਨੂੰ ਖਤਮ ਨਹੀਂ ਕਰ ਸਕੇ ਹੈਨਾ ਇਹਦੇ ਪ੍ਰਸ਼ੰਸਕਾਂ ਨੂੰ ਕੋਈ ਡਰ ਨਹੀਂ ਕੋਈ ਖੌਫ ਨਹੀਂ ਕਹਿੰਦੇ ਨੇ ਵੀ ਜਦੋਂ ਕੋਈ ਦਿਲੋਂ ਕਿਸੇ ਨੂੰ ਪਿਆਰ ਕਰਦਾ ਹੈ ਫਿਰ ਉਹ ਰੱਬ ਨੂੰ ਹਾਜ਼ਰ-ਨਾਜ਼ਰ ਜਾਣ ਕੇ ਕਰਦਾ ਹੈ ਹੁਣ ਤੁਸੀਂ ਦੇਖੋ ਇੱਕ ਬਾਪ ਕਿਵੇਂ ਬਿਲਕਦਾ ਹੈ ਉਹ ਕਹਿੰਦਾ ਵੀ ਜਿੱਥੋਂ ਵੀ ਜਿੱਥੋਂ ਤੱਕ ਮੇਰੇ ਤੋਂ ਜਾਇਆ ਗਿਆ ਮੈਂ ਉੱਥੇ ਤੱਕ ਜਾਊਗਾ ਮੈਨੂੰ ਲੋਕੋ ਜੋ ਮਰਜ਼ੀ ਕਹਿਣ ਪ੍ਰਾਣੀਆਂ ਕਹਾਵਤਾਂ ਤੁਸੀਂ ਸੁਣੀਆਂ ਨਾ ਵੀ ਮਾਂ-ਬਾਪ ਖੂਚ ਪੁੱਠੇ ਲਟਕ ਜਾਂਦੇ ਆ ਇਹ ਤਾਂ ਹੁਣ ਪੁੱਠੇ ਲੱਜ ਕੇ ਪੇ ਕੂਚ ਇਹਨਾਂ ਨੂੰ ਜਿੱਥੇ ਆਏ ਲੱਗਦਾ ਵੀ ਜੇ ਇਧਰੋਂ ਇਨਸਾਫ ਮਿਲੇਗਾ ਇਧਰੋਂ ਮਿਲੇਗਾ ਇਧਰੋਂ ਮਿਲੇਗਾ ਜਿਵੇਂ ਇੱਕ ਮਾਂ ਦਾ ਬੱਚਾ ਬਿਮਾਰ ਨਹੀਂ ਹੁੰਦਾ ਉਹ ਕਿਸੇ ਵੈਦ ਕੋਲੇ ਵੀ ਜਾਂਦੀ ਉਹ ਹੋਮਿਓਪੈਥੀ ਵਾਲੇ ਕੋਲੇ ਵੀ ਜਾਂਦੀ ਹੈ ਉਹ ਐਲੋਪੈਥੀ ਵਾਲੇ ਕੋਲੇ ਵੀ ਜਾਂਦੀ ਹੈ ਹੁਣ ਇਹ ਕਿ ਇਹ ਇਨਸਾਫ ਦੀ ਬਿਮਾਰੀ ਹੈ ਹਨਾ ਆਪਾਂ ਸਾਰੇ ਭਾਈਦੇ ਆ ਜਿੱਥੋਂ ਮਰਜੀ ਮਿਲੇ ਜਿੱਥੇ ਮਰਜੀ ਜਾਣਾ ਪਵੇ ਪਰ ਜਸਟਿਸ ਕੋਲ ਸਿੱਧੂ ਉਸੇ ਬੜਾ ਇਨਸਾਫ ਮਿਲ ਨਹੀਂ ਜਾਏ ਕਾਰਨ ਰਿਹਾ ਕਿ ਆਮ ਘਰ ਦੇ ਵਿੱਚ ਛੋਟਿਆਂ ਦੇ ਵਿੱਚ ਉੱਤ ਇੰਨੀ ਮਿਹਨਤ ਕੀਤੀ ਮਾਪੇ ਨੇ ਔਖਾ ਸੁੱਖਾ ਨਾਲ ਪਾਲਿਆ ਸੀ ਕੀ ਉਹਦੀ ਤਰੱਕੀ ਚੁਗ ਗਈ ਸਰਕਾਰ ਨੂੰ ਜਾਂ ਆਹ ਹੀ ਕਾਰਨ ਤਾਂ ਸਮਝ ਨਹੀਂ ਆਉਂਦਾ ਵੀ ਉਹਨੇ ਕਿਸੇ ਦਾ ਕੀ ਮਾੜਾ ਕਰਤਾ ਸੀ ਇੱਕ ਕਲਾਕਾਰ ਕਿਸੇ ਦਾ ਕੀ ਮਾੜਾ ਕਰ ਸਕਦਾ ਹਲੇ ਤਾਂ ਹੁਣੇ ਉੱਠਿਆ ਸੀ ਹੈ ਨਹੀਂ ਹਣ ਤਾਂ ਬਗੀਚੇ ਦਾ ਸੱਜਣਾ ਉੱਪਰ ਲੱਸੀ ਉਹਨੇ ਕਿਸੇ ਦਾ ਕੀ ਖੋਣਾ ਸੀ ਉਹਦੀ ਆਪ ਦੀ ਕਲਮ ਸੀ ਆਪ ਦਾ ਆਪ ਦੀ ਆਵਾਜ਼ ਸੀ ਆਹੀ ਤਾਂ ਅੱਜ ਤੱਕ ਦਿਮਾਗ ਤੋਂ ਆਈ ਨਹੀਂ ਸਮਝ ਆਇਆ